ਕਹਿੰਦੇ ਹੁੰਦੇ ਆ ਕਹਾਵਤ ਆ, ਕਹਿੰਦੇ ਕਿ ਤੂੰ ਕੌਣ ਆ? ਕਹਿੰਦੇ ਮੈਂ ਸੱਦੀ ਨਾ ਬੁਲਾਈ, ਤੇ ਕਹਿੰਦੀ ਮੈਂ ਲਾੜੀ ਦੀ ਤਾਈ। ਉਹ ਅੱਜ ਹਾਲ, ਉਹ ਅੱਜ ਮਨਿੰਦਰਜੀਤ ਬਿੱਟਾ ਜਿਹੜਾ ਕਿ ਸਾਈਕਲ ਚੋਰ ਆ, ਅੱਜ ਉਹਦਾ ਇਹ ਹਾਲ ਹੋ ਰਿਹਾਗਾ। ਉਹ ਪਿੱਟ ਪਿੱਟ ਕੇ ਦੁਹਾਈਆਂ ਦੇ ਰਿਹਾਗਾ, ਕਹਿੰਦਾ ਕਿ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਿਓ, ਛੇਤੀ ਫਾਂਸੀ ਤੇ ਟੰਗੋ। ਤੇ ਜਿਹੜਾ ਕਿ ਇਹੋ ਜਿਹੇ ਲੋਕ ਨੇ ਜਿਹੜੇ ਕਿ ਭੜਕਾਊ ਬਿਆਨ ਦਿੰਦੇ ਆ, ਜਿਹੜੇ ਕਿ ਨਫ਼ਰਤ ਫੈਲਾਉਣਾ ਚਾਹੁੰਦੇ ਆ, ਜੋ ਕਿ ਪੰਜਾਬ ਅਤੇ ਇਸ ਦੇਸ਼ ਨੂੰ ਵੰਡਣਾ ਚਾਹੁੰਦੇ ਆ, ਜਾਂ ਇਸ ਦੇ ਆਪਾਂ ਕਹਿ ਲਈਏ ਕਿ ਪੰਜਾਬ ਦੇ ਖਿਲਾਫ ਜਿਹੜੇ ਅੱਜ ਜ਼ਹਿਰ ਉਗਲ ਰਹੇ ਆ ਸਿੱਖਾਂ ਦੇ ਖਿਲਾਫ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਕਿਉਂ ਨਹੀਂ ਬਣਦੀ? ਆਪਾਂ ਅੱਜ ਗੱਲਬਾਤ ਕਰਦੇ ਆ ਦੋਸਤੋ, ਇਹ ਤੁਹਾਨੂੰ ਸਾਰਾ ਪਤਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਕਿ ਕਰੀਬ 30 ਸਾਲ ਦੇ ਅਰਸਾ ਹੋ ਗਿਆ ਉਹਨੂੰ ਜੇਲ੍ਹ ਦੇ ਵਿੱਚ ਬੰਦ ਆ। ਤੁਹਾਡੇ ਸਾਰਿਆਂ ਦੇ ਯਾਦ ਹੋਊਗਾ। ਆਪਾਂ ਜੇਕਰ ਥੋੜੀ ਪਿੱਛੇ ਗੱਲ ਕਰਦੇ ਆ, ਫਿਰ ਆਪਾਂ ਅਗਲੀ ਗੱਲਬਾਤ ਕਰਦੇ ਆ ਕਿ ਉਹਨਾਂ ਦੀ ਫਾਂਸੀ ਹੋਊਗੀ ਜਾਂ ਰੁਕੂਗੀ ਜਾਂ ਫਿਰ ਕੀ ਹੋਊਗਾ, ਜਾਂ ਫਿਰ ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਹੁਣ ਆਪਾਂ ਗੱਲ ਕਰਦੇ ਆ 1995 ਦੇ ਵਿੱਚ ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਜਿਹੜਾ ਸ਼ਾਮ 5:15 ਕਰੀਬ 5, 5:15 ਵਜੇ ਦਾ ਜਿਹੜਾ ਦਹਾਕਾ ਦੱਸਿਆ ਜਾ ਰਿਹਾ, ਇੱਕ ਧਮਾਕਾ ਹੁੰਦਾ ਜ਼ੋਰਦਾਰ। ਉੱਥੇ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਗੱਡੀ 'ਚ ਬੈਠਣ ਲੱਗੇ, ਐਨ ਧਮਾਕਾ ਹੁੰਦਾ ਤੇ ਗੱਡੀ ਸਮੇਤ ਆ ਜਿਹੜਾ ਕਿ ਬੇਅੰਤ ਸਿੰਘ ਆ ਤੇ ਉਹ ਉੱਡ ਜਾਂਦਾ ਗਾ ਤਾਹਾਂ, ਤੇ ਨਾਲ ਦੇ ਨਾਲ ਜਿਹੜੇ ਹੋਰ ਸਾਥੀ ਵੀ ਆ। ਤੇ ਉੱਥੇ ਦੱਸਿਆ ਗਿਆ ਕਿ ਭਾਈ ਦਿਲਾਵਰ ਸਿੰਘ, ਜੋ ਕਿ ਇੱਕ ਪਹਿਲਾਂ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਸੀ, ਤੇ ਉਹਨੇ ਜਿਹੜਾ ਕਿ ਇਹ ਆਪਣਾ ਮਨੁੱਖੀ ਬੰਬ ਬਣ ਕੇ ਜਿਹੜਾ ਉਸ ਟਾਈਮ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਬੰਬ ਦੇ ਨਾਲ ਉਡਾਇਆ, ਜਿਨ੍ਹਾਂ ਦੇ ਤਹਿਤ ਜਿਨ੍ਹਾਂ ਤੇ ਦੋਸ਼ ਲੱਗਦੇ ਸੀ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਇੰਜੀਨੀਅਰ, ਕਿੰਨੇ ਜਿਹੜੇ ਕਿ ਮਾਫ ਕਰਨਾ ਮੈਥੋਂ ਕਈਆਂ ਦੇ ਨਾਂ ਵਿਸਰ ਗਏ। ਬੜੇ ਲੰਬੀ ਜਿਹੜੀ ਕਿ ਲਿਸਟ ਆ ਕਿ ਕਰੀਬ 12-13 ਜਣੇ ਦੇ ਵਿੱਚ ਕੋਈ 7 ਜਣੇ ਦੱਸਦੇ ਆ, ਕੋਈ 12 ਜਣੇ ਦੱਸਦੇ ਆ ਕਿ ਇਹਦੇ ਵਿੱਚ ਜਿਹਨੇ ਅੰਜਾਮ ਦਿੱਤਾ, ਕਿਉਂ ਦਿੱਤਾ, ਉਹਨਾਂ ਦਾ ਉਹਦੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਸੀ, ਬੇਅੰਤ ਦੇ ਨਾਲ ਕੋਈ ਧੀ ਭੈਣ ਦਾ ਰੌਲਾ ਨਹੀਂ ਸੀ, ਜਾਂ ਉਹਨਾਂ ਨੇ ਕੋਈ ਮਿੱਥ ਕੇ ਆਪਾਂ ਕਹਿ ਲਈਏ ਕਿ ਉਹਨਾਂ ਦਾ ਕੋਈ ਆਪ ਨਿੱਜੀ ਇਸ ਰੰਜਿਸ਼ ਦੇ ਨਾਲ ਮਰਡਰ ਨਹੀਂ ਕੀਤਾ ਗਿਆ, ਉਹ ਇੱਕ ਸਿਆਸੀ ਮਰਡਰ ਸੀ। ਸਿਆਸੀ ਕਿਉਂ ਸੀ? ਕਿਉਂਕਿ ਤੁਹਾਨੂੰ ਸਾਰਾ ਪਤਾ, 1990 ਤੋਂ ਲੈ ਕੇ 95 ਤੱਕ ਤੁਸੀਂ ਨਿਗਾਹ ਮਾਰ ਲਓ, ਮਾਝਾ, ਮਾਲਵਾ, ਦੁਆਬਾ ਪੰਜਾਬ ਦੇ ਵਿੱਚ ਕਰੀਬ 1.5 ਤੋਂ 2 ਲੱਖ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਮੁਕਾਇਆ, ਜਿਨ੍ਹਾਂ ਦੇ ਵਿੱਚ KPS Gill ਦੀ ਅਗਵਾਈ ਦੇ ਤਹਿਤ ਜਿਹੜਾ ਕਿ ਸੂਬਾ ਆ ਮਰਿਆ, ਜਿਹੜਾ ਬੁੱਚੜ ਹੋਣਾ, ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਸਰਹੰਦ ਦਾ ਸੂਬਾ, ਤੇ ਜਿਹੜੇ ਇਹਦੇ ਕਾਰਨਾਮੇ ਆ, ਕਾਲੇ ਕਾਰਨਾਮੇ, ਉਹ ਅੱਜ ਤੁਹਾਡੇ ਸਾਹਮਣੇ ਆ ਰਹੇ ਆ। ਇਹ ਸੰਦੀਪ ਸੰਨੀ ਨੇ ਜਿਹੜਾ ਜੋ ਘਟਨਾਕ੍ਰਮ ਹੋਈ ਹੈ ਪਟਿਆਲੇ ਜੇਲ੍ਹ ਦੇ ਵਿੱਚ, ਇਸ ਤੋਂ ਬਾਅਦ ਪਤਾ ਲੱਗਦਾ ਕਿ ਇਸ ਸੂਬੇ ਬੁੱਚੜ ਨੇ ਇੰਨੇ ਨੌਜਵਾਨ ਖਪਾਏ ਸੀ ਤੇ ਮਾਰੇ ਵੀ ਕਿਵੇਂ ਸੀ ਤੜਫਾ ਤੜਫਾ ਕੇ, ਕਿ ਉਹ ਮੈਂ ਇੱਥੇ ਤੁਹਾਨੂੰ ਗਿਣ ਕੇ ਨਹੀਂ ਦੱਸ ਸਕਦਾ ਕਿਸ ਤਰ੍ਹਾਂ ਇਹਨੇ ਪਾਪੀ ਨੇ ਜ਼ੁਲਮ ਕੀਤਾ ਸੀ ਤੇ ਇਹਦਾ ਜ਼ੁਲਮ ਦਾ ਅੰਤ ਹੋਇਆ। ਹੁਣ ਗੱਲ ਆਪਣੀ ਰਾਜੋਆਣੇ ਤੇ ਆ, ਭਾਈ ਬਲਵੰਤ ਸਿੰਘ ਰਾਜੋਆਣਾ। ਬੇਸ਼ੱਕ ਉਹਨੂੰ ਸਿੱਖ ਕੌਮ ਵੱਲੋਂ ਜਿਹੜਾ ਇੱਕ ਜਿੰਦਾ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਗਿਆ। ਤੁਹਾਨੂੰ ਇਹ ਸਾਰਿਆਂ ਨੂੰ ਯਾਦ ਹੋਊਗਾ ਕਿ 2012 ਦੇ ਵਿੱਚ ਉਹਨੂੰ ਫਾਂਸੀ ਦੀ ਜਿਹੜੀ ਸਜ਼ਾ ਸੀ ਐਲਾਨੀ ਗਈ ਸੀ। ਅਖੀਰ 3-4 ਦਿਨ ਰਹਿੰਦੇ 28 ਮਾਰਚ ਨੂੰ ਜਿਹੜਾ ਕਿ ਵੱਡਾ ਇੱਕ ਇਕੱਠ ਕਹਿ ਲਈਏ ਕਿ ਪੰਜਾਬ ਉੱਠ ਖੜਿਆ। ਪੰਜਾਬ ਵੱਲੋਂ ਜਿਹੜਾ ਥਾਂ ਥਾਂ ਤੇ ਧਰਨੇ ਮੁਜ਼ਾਹਰੇ ਸ਼ੁਰੂ ਕਰ ਦਿੱਤੇ, ਰੇਲਾਂ ਰੋਕ ਦਿੱਤੀਆਂ, ਬੱਸਾਂ ਚੱਕਾ ਜਾਮ ਕਰ ਦਿੱਤਾ। ਤੇ ਉਹ ਦੂਸਰੇ ਪਾਸੇ ਜਿਹੜਾ ਕਿ ਸ਼੍ਰੋਮਣੀ ਕਮੇਟੀ, ਉਹਨੂੰ ਵੀ ਅੱਗੇ ਆਉਣਾ ਪਿਆ ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਤੇ ਉਸ ਸਮੇਂ ਜਿਹੜਾ ਲੋਕਾਂ ਦੇ ਦਬਾਅ ਅੱਗੇ ਝੁਕਣਾ ਪਿਆ ਉਹਨੂੰ, ਤਾਂ ਉਹ ਜਾ ਕੇ ਰਾਸ਼ਟਰਪਤੀ ਨੂੰ ਮਿਲਦਾ ਤੇ ਰਾਸ਼ਟਰਪਤੀ ਕੋਲ ਜਾ ਕੇ ਫਾਈਲ ਰੱਖਦਾ ਕਿ ਰਹਿਮ ਦੀ ਅਪੀਲ ਕੀਤੀ ਜਾਵੇ ਕਿ ਜਿਹੜੀ ਇਹਦੀ ਫਾਂਸੀ ਆ ਉਹਨੂੰ ਮਾਫ ਕੀਤਾ ਜਾਵੇ। ਤਾਂ ਉਸ ਟਾਈਮ ਜਿਹੜੀ ਰੋਕ ਲੱਗਦੀ ਆ ਤੇ ਸੁਪਰੀਮ ਕੋਰਟ ਵੱਲੋਂ ਕਹਿੰਦੇ ਅਸੀਂ ਰੋਕ ਨਹੀਂ ਲਾਈ। ਪਰ ਦੂਸਰੇ ਪਾਸੇ ਆਪਾਂ ਇਹ ਸਾਰਿਆਂ ਨੂੰ ਪਤਾ ਕਿ ਜਿਹੜਾ ਇਹ ਕੇਸ ਆ, ਇਹ ਨਾ ਤਾਂ ਹੁਣ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਆ। ਕਰ ਤਾਂ ਬਹੁਤ ਕੁਝ ਸਕਦੇ ਆ ਪੰਜਾਬ ਸਰਕਾਰ, ਜੇ ਚਾਹਵੇ ਤਾਂ ਪੰਜਾਬ ਦੇ ਲੋਕ ਜਾਂ ਸ਼੍ਰੋਮਣੀ ਕਮੇਟੀ, ਪਰ ਇਹ ਹੋਮ ਮਿਨਿਸਟਰ ਦੇ ਹੱਥ ਦੇ ਵਿੱਚ ਆ, ਅਮਿਤ ਸ਼ਾਹ, ਜਾਂ ਆਪਾਂ ਕਹਿ ਦਈਏ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਿਹੜੇ ਪਾਲੇ ਦੇ ਵਿੱਚ ਆਪਾਂ ਕਹਿ ਦਈਏ ਕਿ ਗੇਮ ਆ। ਕਿ ਬੇਸ਼ੱਕ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਕਿ ਵਕੀਲ ਵੱਲੋਂ ਕੀਤਾ ਗਿਆ, ਅੱਜ ਜਿਹੜੀ ਬਹਿਸ ਹੋਈ ਆ, ਬੜੀ ਲੰਬੀ ਚੌੜੀ ਬਹਿਸ ਹੋਈ ਆ, ਉਹਦੇ ਤਹਿਤ ਦਲੀਲਾਂ ਦਿੱਤੀਆਂ ਗਈਆਂ। ਤੇ ਦੂਸਰੇ ਪਾਸੇ ਜਿਹੜਾ ਸੁਪਰੀਮ ਕੋਰਟ ਵੱਲੋਂ ਵੀ ਇਹ ਕਿਹਾ ਗਿਆ ਕਿ ਇੰਨਾ ਟਾਈਮ ਜਿਹੜਾ ਬੰਦਾ ਚੱਕੀਆਂ ਦੇ ਵਿੱਚ ਬੰਦ ਆ ਤੇ ਉਹਨੂੰ ਜਾਂ ਤਾਂ ਪਹਿਲਾਂ ਫਾਂਸੀ ਕਿਉਂ ਨਹੀਂ ਦਿੱਤੀ, ਕੀ ਰੀਜ਼ਨ ਸੀ, ਕੀ ਕਾਰਨ ਸੀ, ਕਿਹਦਾ ਦਬਾਅ ਸੀ? ਹੁਣ ਤੁਹਾਨੂੰ ਇੱਥੇ ਦੱਸ ਦਿੰਦਾ ਕਿ ਜਿਹੜਾ ਬੰਦੇ ਨੂੰ ਫਾਂਸੀ ਦੀ ਸਜ਼ਾ ਤੁਸੀਂ ਦੇਣ ਲੱਗੇ ਹੋ, ਹਜੇ ਇਹ ਐਲਾਨ ਹੋਣਾ, 15 ਅਕਤੂਬਰ ਦੀ ਜਿਹੜੀ ਤਰੀਕ ਪਈ ਹੋਈ ਆ, ਕਿ ਤੁਸੀਂ ਇਹ ਦੇਖ ਲਓ ਕਿ 29 ਸਾਲ ਹੋ ਗਏ, ਫਾਂਸੀ ਦੀ ਇੱਕ ਚੱਕੀ ਹੁੰਦੀ ਆ, ਚੱਕੀ ਉਹਦਾ ਨਾਮ ਕਿਹਾ ਜਾਂਦਾ ਕਿ ਸਿਰਫ ਇੱਕ ਬੰਦਾ ਹੀ ਉਹਦੇ ਵਿੱਚ ਰਹਿ ਸਕਦਾ। ਉੱਥੇ ਉਹਨੇ ਖਾਣਾ, ਉੱਥੇ ਉਹਨੇ ਪੀਣਾ, ਉੱਥੇ ਉਹਨੇ ਜੰਗਲ ਪਾਣੀ ਸਾਰਾ ਕੁਝ, ਉੱਥੇ ਉਹਦਾ ਸਾਰਾ ਕੁਝ ਹੁੰਦਾ। ਸਿਰਫ ਇੱਕ ਮਸਾਂ ਆਪਾਂ ਕਹਿ ਦਈਏ ਕਿ ਬੰਦਾ ਲੱਤਾਂ ਨਹੀਂ ਨਸਾ ਸਕਦਾ, ਆਪਾਂ ਕਹਿ ਦਈਏ ਕਿ ਜਾਣੀ ਕਿ ਸਿੱਧੀਆਂ ਨਹੀਂ ਕਰ ਸਕਦਾ ਪੂਰੀ ਤਰ੍ਹਾਂ, ਕਿ ਐਡਾ ਕੁ ਕਮਰਾ ਹੁੰਦਾ ਬਿਲਕੁਲ। ਹੁਣ ਤੁਸੀਂ ਇਹ ਦੇਖ ਲਓ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੇ ਇਸ ਸੰਬੰਧ ਦੇ ਵਿੱਚ ਭੁੱਖ ਹੜਤਾਲ ਵੀ ਕਈ ਵਾਰੀ ਕੀਤੀ ਆ ਕਿ ਭਾਈ ਮੇਰਾ ਨਿਪਟਾਰਾ ਕਰੋ, ਜਿਵੇਂ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਫਾਂਸੀ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਫਾਂਸੀ ਦੇ ਦਿਓ, ਜੇ ਤੁਸੀਂ ਰਹਿਮ ਦੀ ਅਪੀਲ ਕਰਨਾ ਚਾਹੁੰਦੇ ਹੋ ਤਾਂ ਮੇਰੀ ਉਮਰ ਜਿਹੜੀ ਤਬਦੀਲ ਕੀਤੀ ਜਾਵੇ। ਤੇ ਕਈ ਵਾਰੀ ਜਿਹੜਾ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਜਿਹੜਾ ਲੈਟਰ ਲਿਖ ਸਕਿਆ ਤੇ ਸ਼੍ਰੋਮਣੀ ਕਮੇਟੀ ਵੱਲੋਂ 25 ਲੱਖ ਦਸਤਖਤ ਕਰਵਾਏ ਗਏ। ਤਾਂ ਫਿਰ 25 ਲੱਖ ਦਸਤਖਤ ਉਹ ਕਿੱਥੇ ਗਏ? ਤਾਂ ਕੇਂਦਰ ਨੇ ਕਹਿੰਦੇ ਉਹਨੂੰ ਥੜੇ ਤੇ ਨਹੀਂ ਚੜ੍ਹਨ ਦਿੱਤਾ। ਜਦੋਂ 10 ਸਾਲ ਕੇਂਦਰ ਦੇ ਵਿੱਚ ਭਾਈਵਾਲਤਾ ਰਹੀ ਆ ਤੇ ਉਦੋਂ ਸਿੰਘਾਂ ਨੂੰ ਛੁਡਾ ਸਕਦੇ ਸੀ, ਉਦੋਂ ਸਭ ਕੁਝ ਕਰ ਸਕਦੇ ਸੀ, ਪਰ ਉਦੋਂ ਨੀਅਤ ਦੇ ਵਿੱਚ ਖੋਟ ਸੀ ਕਿ ਜੇ ਇਹ ਬਾਹਰ ਨਾ ਆ ਜਾਣ, ਲੋਕਾਂ ਦਾ ਅੱਜ ਹੰਗਾਰਾ ਗਾ, ਇਹਨਾਂ ਪ੍ਰਤੀ ਪਿਆਰ ਆ, ਸਤਿਕਾਰ ਆ, ਪੰਜਾਬ ਦੇ ਲੋਕ ਕਦੇ ਇਹਨਾਂ ਨੂੰ ਮੁੱਖ ਮੰਤਰੀ ਨਾ ਬਣਾ ਦੇਣ, ਇਹਨਾਂ ਨੂੰ ਐਮਪੀ ਨਾ ਬਣਾ ਦੇਣ, ਇਹਨਾਂ ਨੂੰ ਅਹੁਦੇ ਨਾ ਮਿਲ ਜਾਣ, ਇਹਨਾਂ ਨੂੰ ਕਦੇ ਜਥੇਦਾਰੀ ਨਾ ਦੇ ਦੇਣ। ਇਹ ਡਰ ਸੀ, ਇਹ ਸਤਾ ਰਿਹਾ ਸੀ। ਪਰ ਜਦੋਂ ਪ੍ਰਕਾਸ਼ ਬਾਦਲ ਇਸ ਦੁਨੀਆ ਤੋਂ ਜਾਂਦਾ ਤੇ ਜਦੋਂ ਸਾਰਾ ਕੁਝ ਤਹਿਸ ਨਹਿਸ ਹੋ ਜਾਂਦਾ, ਜਦੋਂ ਪੰਜਾਬ ਦੀ ਸੱਤਾ ਵੀ ਉਹਨਾਂ ਦੇ ਹੱਥੋਂ ਚਲੀ ਜਾਂਦੀ ਆ, ਲਗਭਗ ਜਿਹੜੀ ਕਿ ਸ਼੍ਰੋਮਣੀ ਕਮੇਟੀ ਦੀ ਦਫਾੜ ਪਿਆ ਹੋਇਆ ਤੇ ਆਪਣੇ ਦੇ ਵਿੱਚ ਵੀ ਦਫਾੜ ਪੈ ਗਿਆ, ਤੇ ਹੁਣ ਜਿਹੜੇ ਕਿ ਹੱਥ ਪੈਰ ਮਾਰਦੇ ਆ। ਤੇ ਇਸ ਕਰਕੇ ਜਿਹੜਾ ਕਿ ਹੁਣ ਜਿਹੜੀ ਹੋਮ ਮਿਨਿਸਟਰ ਆ, ਹੁਣ ਹੋਮ ਮਿਨਿਸਟਰ ਦੇਖਦੇ ਆ ਕਿ ਉਹਦੇ ਤੇ ਕੀ ਰਿਐਕਸ਼ਨ ਦਿੰਦਾ, ਕੀ ਕਹਿੰਦਾ ਗਾ। ਅਮਿਤ ਸ਼ਾਹ ਵੱਲੋਂ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਕਿਹਾ ਜਾਂਦੀ ਆ ਕਿ ਅਸੀਂ ਡਿਬਰੂਗੜ੍ਹ, ਬੇਸ਼ੱਕ ਸਾਡੀ ਪੰਜਾਬ ਦੇ ਵਿੱਚ ਸਰਕਾਰ ਨਹੀਂ, ਅਸੀਂ ਫੇਰ ਵੀ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਜੇਕਰ ਇਹ ਭਾਵਨਾ ਗੀ ਜਾਂ ਆਪਾਂ ਕਹਿ ਲਈਏ ਕਿ ਇਹ ਹੋਮ ਮਿਨਿਸਟਰ ਦੇ ਵਿੱਚ ਇਹ ਚੀਜ਼ਾਂ ਨੇ, ਤਾਂ ਤੁਸੀਂ ਇਹਦੇ ਉੱਤੋਂ ਕਿਵੇਂ ਸਾਫ਼ ਜ਼ਾਹਰ ਹੁੰਦਾ ਗਾ, ਤੁਹਾਨੂੰ ਸਾਰਿਆਂ ਨੂੰ ਪਤਾ। ਦੂਸਰੇ ਪਾਸੇ ਉਹ ਲੋਕ ਆ ਜਿਹੜੇ ਕਿ ਕਹਿੰਦੇ ਹੁੰਦੇ ਨਾ, ਮੈਂ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਤੇ ਉਹ ਕੌਣ ਨੇ? ਉਹ ਮਨਿੰਦਰਜੀਤ ਬਿੱਟੇ ਵਰਗੇ ਸਾਈਕਲ ਚੋਰ, ਜਿਹੜੇ ਅੱਜ ਪਿੱਟਦੇ ਫਿਰਦੇ ਆ, ਦੁਹਾਈਆਂ ਦਿੰਦੇ ਫਿਰਦੇ ਆ ਕਿ ਇਹਨੂੰ ਫਾਂਸੀ ਲਟਕਾਉਣਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਆ।
ਇਹ ਲੋਕ ਪੰਜਾਬ ਦੇ ਵਿੱਚ ਪਵਾੜਾ ਪਾਉਣਾ ਚਾਹੁੰਦੇ ਆ, ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ। ਇਹ ਲੋਕ। ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਸੁਖੀ ਵਸੇ। ਸਾਡੇ 30-30, 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੰਦ ਸਿੱਖਾਂ ਨੂੰ। ਉਹਨਾਂ ਨੇ ਆਪਣੀਆਂ ਸਜ਼ਾਵਾਂ ਤੋਂ ਦੁੱਗਣੀਆਂ ਸਜ਼ਾਵਾਂ ਕੱਟ ਲਈਆਂ ਤੇ ਉਹਨਾਂ ਨੂੰ ਨਾ ਕਦੇ ਪਰੋਲ ਮਿਲਦੀ ਆ ਤੇ ਨਾ ਹੀ ਕਦੇ ਕੋਈ ਸਰਕਾਰ ਅੱਗੇ ਆ ਕੇ ਉਹਨਾਂ ਦੇ ਰਿਹਾਈ ਦਾ ਵੱਡਾ ਕਦਮ ਚੱਕਦੀ ਆ। ਅਕਾਲੀਆਂ ਦੀ ਸਰਕਾਰ ਰਹਿ ਗਈ 10 ਸਾਲ, ਕੈਪਟਨ ਦੀ ਸਰਕਾਰ ਰਹਿ ਗਈ 4 ਸਾਲ, ਆਮ ਆਦਮੀ ਪਾਰਟੀ ਸਰਕਾਰ ਰਹਿ ਗਈ। ਦੱਸੋ ਕਈ ਇੱਕ ਸਿੰਘ ਆ ਜੇਕਰ ਕਿਸੇ ਨੂੰ ਛੱਡਿਆ ਹੋਵੇ। ਦੂਸਰੇ ਪਾਸੇ ਦਵਿੰਦਰਪਾਲ ਸਿੰਘ ਭੁੱਲਰ, ਬੇਸ਼ੱਕ ਡਾਕਟਰਾਂ ਨੇ ਕਿਹਾ ਕਿ ਇਹਨਾਂ ਜਿਹੜਾ ਮਾਨਸਿਕ ਤੌਰ ਤੇ ਇੰਨਾ ਟੌਰਚਰ ਕੀਤਾ ਹੋਇਆ ਕਿ ਜਿਹੜਾ ਉਹਨੂੰ ਸੁੱਧ ਜਾਂ ਬੁੱਧ ਨਹੀਂ, ਯਾਨੀ ਕਿ ਉਹਦਾ ਮਾਨਸਿਕ ਜਿਹੜੀ ਕਿ ਉਹਦਾ ਦਿਮਾਗ ਬ੍ਰੇਨ ਆ, ਇੰਨਾ ਕਿ ਇਹਨਾਂ ਨੇ ਜਿਹੜਾ ਟੌਰਚਰ ਕਰਕੇ ਉਸ ਨੂੰ ਜਿਹੜਾ ਕੀਤਾ ਜੇਲ੍ਹ ਦੇ ਵਿੱਚ ਜਾਂ ਥਾਣਿਆਂ ਦੇ ਵਿੱਚ ਕਿ ਪੂਰਾ ਤਰ੍ਹਾਂ ਜਿਹੜਾ ਉਹ ਤੰਦਰੁਸਤ ਨਹੀਂ, ਤੇ ਨਾ ਉਹਨੂੰ ਛੱਡਿਆ ਜਾ ਰਿਹਾ ਤੇ ਨਾ ਕਿਸੇ ਨੂੰ ਹੋਰ ਛੱਡਿਆ ਜਾ ਰਿਹਾ। ਜਿਹੜੇ ਇੱਥੇ ਬਲਾਤਕਾਰ ਕਰਕੇ ਗਏ ਆ ਜਾਂ ਜਿਹੜੇ ਮਰਡਰ ਕਰਕੇ ਗਏ ਆ, ਆਪਾਂ ਫਿਰ ਉਹਦੀ ਉਦਾਹਰਨ ਦੇ ਦਿੰਦੇ ਹਾਂ ਤੁਹਾਨੂੰ ਕਿ ਉਹ ਤੀਏ ਦਿਨ ਜਿਹੜਾ ਪਰੋਲ ਤੇ ਆ ਜਾਂਦੇ ਆ, ਕਿਉਂਕਿ ਉਹਨਾਂ ਤੋਂ ਵੋਟਾਂ ਲੈਣੀਆਂ ਨੇ, ਉਹਨਾਂ ਦਾ ਵੋਟ ਬੈਂਕ ਆ, ਉਹਨਾਂ ਦੀ ਕਰੋੜਾਂ ਦੇ ਵਿੱਚ ਗਿਣਤੀ ਆ। ਸਿੱਖ ਕਰੋੜਾਂ ਦੇ ਵਿੱਚ ਨਹੀਂ, ਸਿੱਖ ਤਾਂ ਆਪਸ ਦੇ ਵਿੱਚ ਵੰਡੇ ਪਏ ਆ, ਸਿੱਖਾਂ ਦੇ ਟੋਟੇ ਟੋਟੇ ਆਪਸ ਦੇ ਵਿੱਚ ਹੋਏ ਪਏ ਆ। ਕਿ ਉਹ ਕਹਿੰਦਾ ਜੀ ਮੈਂ ਉਹਨੂੰ ਕਿਉਂ ਬੁਲਾਵਾਂ, ਉਹ ਕਹਿੰਦਾ ਮੇਰੀ ਟਕਸਾਲ ਵੱਡੀ, ਉਹ ਕਹਿੰਦਾ ਮੇਰੀ ਟਕਸਾਲ ਵੱਡੀ, ਉਹ ਕਹਿੰਦਾ ਮੈਂ ਸੰਤ ਵੱਡਾ, ਉਹ ਦੂਜਾ ਕਹਿੰਦਾ ਮੈਂ ਸੰਤ ਵੱਡਾ। ਇਸੇ ਚੱਕਰ ਦੇ ਵਿੱਚ ਸਿੱਖ ਕੌਮ ਦਾ ਘਾਣ ਹੋ ਗਿਆ। ਜੇਕਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਹੁੰਦੀ ਹੈ, ਕੀ ਤੁਸੀਂ ਚਾਹੁੰਦੇ ਹੋ ਕਿ ਜੇਕਰ ਭਾਈ ਕੁਦਰਤ ਨਾ ਕਰੇ, ਸਰਕਾਰਾਂ ਜੋ ਮਰਜ਼ੀ ਕਰ ਸਕਦੀਆਂ, ਕੀ ਪੰਜਾਬ ਤੋਂ ਬਾਹਰ ਲਿਜਾ ਕੇ ਪੰਜਾਬ ਦੇ ਵਿੱਚ ਤਾਂ ਫਾਂਸੀ ਦਾ ਜਿਹੜਾ ਸ਼ਾਇਦ ਕੋਈ ਇਹੋ ਜਿਹਾ ਹੈ ਨਹੀਂ ਕਿ ਪੰਜਾਬ ਦੇ ਵਿੱਚ ਦਿੱਤੀ ਜਾਵੇ, ਜਾਂ ਕੱਲ੍ਹ ਨੂੰ ਪੰਜਾਬ ਤੋਂ ਬਾਹਰ ਜਾ ਕੇ ਜਿਹੜਾ ਫਾਂਸੀ ਤੇ ਜਿਹੜਾ ਫੰਦੇ ਤੇ ਆਪਾਂ ਕਹਿ ਦਈਏ ਇੱਕ ਲਟਕਾਇਆ ਜਾਂਦਾ ਜਾਂ ਫਾਂਸੀ ਦਿੱਤੀ ਜਾਂਦੀ ਆ, ਕੀ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ? ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦਿਓ। ਹੁਣ ਲੋਕ ਕਹਿੰਦੇ ਆ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਹੋ ਗਿਆ ਤੇ ਬਾਕੀ ਲੋਕ ਨਹੀਂ ਹੁਣ ਕੁਝ ਬੋਲਦੇ। ਇੱਥੇ ਮੈਂ ਥੋੜ੍ਹੀ ਜਿਹੀ ਟਿੱਪਣੀ ਕਰਨਾ ਚਾਹੁੰਦਾ ਤੇ ਦੱਸਣਾ ਚਾਹੁੰਦਾ ਕਿ ਕੋਈ ਵੀ ਸ਼ਹੀਦੀ ਉਹਨੇ ਆਪਣੇ ਘਰ ਵਾਸਤੇ ਨਹੀਂ ਦਿੱਤੀ ਤੇ ਆਪਣੇ ਉਹਨੇ ਕੋਈ ਨਿੱਜੀ ਉਹਦਾ ਮਫਾਦ ਨਹੀਂ ਸੀ, ਕੋਈ ਨਿੱਜੀ ਉਹਦਾ ਕੋਈ ਫਾਇਦਾ ਨਹੀਂ ਸੀ ਕਿ ਭਾਈ ਬੇਅੰਤ ਸਿੰਘ ਨੂੰ ਮਾਰਨਾ, ਮੁੱਖ ਮੰਤਰੀ ਭਾਈ ਕਹਿ ਗਿਆ, ਮਾਫ ਕਰਨਾ, ਕਿ ਬੇਅੰਤ ਸਿੰਘ ਉਸ ਸਮੇਂ ਦਾ ਬੁੱਚੜ ਇੱਕ ਅਫਸਰ ਬਣਿਆ ਪੰਜਾਬ ਦਾ ਮੁੱਖ ਮੰਤਰੀ, ਜਿਹਨੇ ਕਿ ਕੋਹ ਕੋਹ ਕੇ ਜਵਾਨੀ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਹੁਣ ਜਿਹੜਾ ਉਹ ਬੰਦੇ ਮਾਰਿਆ ਸੀ KPS ਗਿੱਲ, ਉਹ ਪਤਾ ਲੱਗਦਾ ਸੀ ਕਿ ਅਕਾਲੀ ਆ, ਅਕਾਲੀ ਕਹਿ ਕੇ ਬੰਦੇ ਮਾਰੇ ਜਾਂਦੇ ਸੀ, ਜਾਂ ਫਿਰ ਕਾਂਗਰਸੀ ਕਹਿ ਕੇ ਬੰਦੇ ਮਾਰੇ ਜਾਂਦੇ ਸੀ, ਜਾਂ ਫਿਰ ਆਪਾਂ ਇਹ ਕਹੀਏ ਕਿ ਬੀਜੇਪੀ ਕਹਿ ਕੇ ਬੰਦੇ ਮਾਰੇ ਜਾਂਦੇ ਸੀ। ਉਦੋਂ ਨਾ ਕਾਂਗਰਸੀ ਦੇਖਿਆ ਜਾਂਦਾ ਸੀ, ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਮੋਨਾ, ਨਾ ਕੋਈ ਘੋਨਾ, ਨਾ ਕੋਈ ਸਰਦਾਰ ਆ। ਇਹ ਪਤਾ ਲੱਗਦਾ ਸੀ ਕਿ ਇਹਦੇ ਮਗਰ ਸਿੰਘ ਲੱਗਿਆ ਤੇ ਇਹਨੂੰ ਚੱਕ ਕੇ ਮਾਰ ਦਿਓ। ਜਦੋਂ ਐਡਾ ਘਾਣ ਕੀਤਾ ਤਾਂ ਜਾ ਕੇ ਉਹਨਾਂ ਸਿੰਘਾਂ ਨੇ ਜਿਹੜਾ ਇਹ ਐਡਾ ਵੱਡਾ ਕਦਮ ਚੁੱਕਿਆ, ਤਾਂ ਅੱਜ ਜਾ ਕੇ ਇਹ ਗੱਲ ਕਰਨੀ ਬਹੁਤ ਲੋਕਾਂ ਵਾਸਤੇ ਜਿਹੜੀ ਨਲਾਇਕੀ ਵਾਲੀ ਕਹੂੰਗਾ ਮੈਂ ਸਾਬਤ ਹੁੰਦੀ ਆ। ਜਿਹੜੇ ਲੋਕ ਕਹਿੰਦੇ ਆ ਜੀ ਉਹ ਉਧਰ ਹੋ ਗਿਆ, ਹਰ ਇੱਕ ਦੀ ਆਪਣੀ ਆਪਣੀ ਰਾਏ ਹੁੰਦੀ ਆ, ਪਰ ਉਹ ਕਿਸੇ ਦੇ ਖਿਲਾਫ ਨਹੀਂ ਬੋਲਿਆ, ਕਿਸੇ ਸਿੰਘ ਦੇ ਖਿਲਾਫ ਨਹੀਂ ਬੋਲਿਆ, ਕਿਸੇ ਵੀ ਨੁਮਾਇੰਦੇ ਦੇ ਖਿਲਾਫ ਨਹੀਂ ਬੋਲਿਆ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਨਾ, ਆਪਣੇ ਕਮੈਂਟ ਵੀ ਲਿਖਣਾ ਕਿ ਤੁਹਾਨੂੰ ਲੱਗਦਾ ਕਿ ਸਰਕਾਰ 15 ਅਕਤੂਬਰ ਜਾਂ 15 ਤੋਂ ਬਾਅਦ ਕੁਝ ਸਮਾਂ ਫਾਂਸੀ ਦੇ ਸਕਦੀ ਆ ਜਾਂ ਫਾਂਸੀ ਰੁਕ ਸਕਦੀ ਆ, ਜਾਂ ਫਿਰ ਦੇਸ਼ ਦਾ ਕਾਨੂੰਨ ਕੀ ਕਹਿੰਦਾ ਕਿ ਜਿਹੜਾ ਬੰਦਾ 29-30 ਸਾਲ ਪਹਿਲਾਂ ਜੇਲ੍ਹ ਦੇ ਵਿੱਚ ਕੱਟ ਲਵੇ ਜਾਂ ਜਿਹਦੀ ਫਾਈਲ ਆ ਜਿਹੜੀ ਰਾਸ਼ਟਰਪਤੀ ਕੋਲੇ ਪਹੁੰਚ ਜਾਵੇ ਤਾਂ ਉਹਨੂੰ ਫਾਂਸੀ ਦਿੱਤੀ ਜਾ ਸਕਦੀ ਆ, ਇਹ ਕਾਨੂੰਨ ਕਹਿੰਦਾ ਹੈਗਾ। ਤੇ ਇਸ ਤੇ ਰਾਏ ਆਪਣੀ ਜ਼ਰੂਰ ਦਿਓ ਤੇ ਵੀਡੀਓ ਨੂੰ ਚੰਗੀ ਲੱਗੀ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।